ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ, ਪੰਦਰਾਂ ਮਾਰਚ, ਤੇ ਇੱਧਰ ਜੀ ਮੈਂ ਆਪਣਾ ਬਲੌਗ ਸ਼ੁਰੂ ਕੀਤਾ ਸਵੇਰ ਤੋਂ। ਸਾਢੇ ਕੁ ਅੱਠ ਵਜੇ ਦਾ ਟਾਈਮ ਹੋਣਾ ਤੇ ਸੋ ਕੇ ਉੱਠੀ ਹਾਂ ਤੇ ਵਾਸ਼ਰੂਮ ਵਗੈਰਾ ਜਾ ਕੇ, ਬਰੱਸ਼ ਵਗੈਰਾ ਕਰਕੇ ਤੇ ਮਸ਼ੀਨ ਲਾਤੀ ਸੀ ਕੱਪੜੇ ਧੋਣ ਵਾਸਤੇ। ਕੱਪੜੇ ਪਾ ਤੇ ਆ ਮਸ਼ੀਨ 'ਚ, ਚਾਹ ਬਣਾਈ ਹੈ ਤੇ ਚਾਹ ਮੈਂ ਹਲੇ ਗਲਾਸ 'ਚ ਪਾ ਕੇ ਰੱਖੀ ਹੈ। ਫਿਰ ਮੈਂ ਕਿਹਾ ਨਾਲ ਦੀ ਨਾਲ ਸਬਜ਼ੀ ਵੀ ਬਣਾ ਲੈਂਦੀ ਹਾਂ, ਕਿਉਂਕਿ ਕੱਪੜਿਆਂ ਨੂੰ ਫਿਰ ਕਾਫੀ ਟਾਈਮ ਹੋ ਜਾਣਾ ਮੈਨੂੰ ਕੱਪੜੇ ਧੋਂਦੀ ਨੂੰ, ਤੇ ਨਾਲ ਨਾਲ ਦੁਪਹਿਰ ਦੇ ਖਾਣੇ ਦੀ ਤਿਆਰੀ ਵੀ ਆਪਾਂ ਹੁਣ ਤੋਂ ਸ਼ੁਰੂ ਕਰ ਦਿੰਦੇ ਹਾਂ। ਤੇ ਸਬਜ਼ੀ ਕੱਟੀ ਪਈ ਸੀ, ਗਾਜਰਾਂ ਤਾਂ ਪਹਿਲਾਂ ਹੀ ਕੱਟੀਆਂ ਹੋਈਆਂ ਸੀ ਤਿੰਨ ਚਾਰ ਦਿਨ ਪਹਿਲਾਂ, ਮਟਰ ਵੀ ਛਿੱਲੇ ਪਏ ਸੀ ਤੇ ਆਲੂ ਹੁਣ ਕੱਟ ਕੁੱਟ ਕੇ ਤੇ ਤੜਕਾ ਲਾ ਤਾ ਸਬਜ਼ੀ ਨੂੰ। ਤੇ ਬਸ ਹੁਣ ਚਾਹ ਪੀਵਾਂਗੀ ਨਾਲ। ਤੇ ਭਾਂਡੇ ਵਗੈਰਾ, ਸਵੇਰੇ ਸਵੇਰ ਦਾ ਟਾਈਮ ਹੈ, ਸਾਰਾ ਕੰਮ ਹਲੇ ਪਿਆ, ਹਾਲੇ ਤਾਂ ਸ਼ੁਰੂ ਹੀ ਕੀਤਾ। ਸਬਜ਼ੀ ਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ, ਸੇਕਾ ਘਟਾ ਦਿੰਦੇ ਹਾਂ ਗੈਸ ਦਾ। ਤੇ ਨਾਲ ਦੀ ਨਾਲ ਜੀ ਹੁਣ ਆਪਾਂ ਕੱਪੜਿਆਂ ਨੂੰ ਵੀ ਦੇਖਾਂਗੇ। ਕਾਫੀ ਸਾਰੇ ਕੱਪੜੇ ਮੈਂ ਪਾਣੀ ਪੂਣੀ 'ਚੋਂ ਕੱਢ ਕੇ ਤੇ ਮੰਜੇ 'ਤੇ ਰੱਖ ਦਿੱਤੇ ਨੇ, ਡਰੇਨ ਹੋ ਗਏ ਸੀ ਕੱਪੜੇ। ਤੇ ਬੈਗ ਸੀ ਯੁਵਰਾਜ ਦਾ, ਹੁਣ ਸਕੂਲ ਸ਼ੁਰੂ ਹੋਣਗੇ ਸੋਮਵਾਰ ਤੋਂ, ਤੇ ਮੈਂ ਕਿਹਾ ਚਲੋ ਬੈਗ ਨੂੰ ਵੀ ਇੱਕ ਵਾਰੀ ਨਾ ਚੰਗੀ ਤਰ੍ਹਾਂ ਧੋ ਦਿੰਦੀ ਹਾਂ। ਇਹਨੂੰ ਮੈਂ ਮਸ਼ੀਨ 'ਚ ਨਹੀਂ ਪਾਇਆ, ਹੱਥ ਨਾਲ ਹੀ ਧੋਤਾ ਸੀਗਾ। ਸਰਫ ਪਾ ਕੇ ਨਾ, ਤੇ ਇਹਦੀ ਟੋਪੀ ਸੀਗੀ ਉੱਨ ਦੀ, ਉਹੀ ਚੰਗੀ ਤਰ੍ਹਾਂ ਇਹਦੇ 'ਤੇ ਮਾਰਤੀ, ਸਾਫ਼ ਹੋ ਗਿਆ। ਤੇ ਹੁਣ ਧੁੱਪ ਇੰਨੀ ਤੇਜ਼ ਹੁੰਦੀ ਹੈ, ਹੁਣ ਤਾਂ ਗਰਮੀ ਹੈ ਪੂਰੀ, ਤੇ ਕੱਪੜੇ ਵੀ ਹੁਣ ਨੀਚੇ ਹੀ ਪਾਇਆ ਕਰਾਂਗੀ ਅੱਗੋਂ ਤੋਂ। ਲਓ ਜੀ, ਕੱਪੜੇ ਵਗੈਰਾ ਆਪਾਂ ਸਾਰੇ ਧੋ ਲਏ ਆ ਤੇ ਮੈਂ ਨਾ ਕੰਬਲ ਵੀ ਧੋਤਾ ਅੱਜ ਆਪਣਾ। ਮੈਂ ਕਿਹਾ ਚਲੋ ਧੁੱਪ ਧਾਪ ਤਾਂ ਹੁਣ ਇੰਨੀ ਵਧੀਆ ਨਿਕਲਦੀ ਹੈ, ਹੁਣ ਤਾਂ ਮਿੰਟ ਤੋਂ ਪਹਿਲਾਂ ਕੱਪੜੇ ਸੁੱਕ ਜਾਂਦੇ ਨੇ। ਲਓ ਜੀ, ਕੰਬਲ ਕੁੰਬਲ ਵੀ ਕੋਠੇ 'ਤੇ ਲੈ ਆਂਦਾ, ਆਪਣਾ ਸੂਟ ਵੀ ਮਸ਼ੀਨ 'ਚ ਪਾਤਾ ਸੀਗਾ ਤੇ ਨਾਲ ਨਹਾ ਕੇ ਆਈ ਹਾਂ। ਹੁਣ ਮੈਂ ਕੱਪੜੇ ਸੁੱਕਣੇ ਪਾਉਣ ਵਾਸਤੇ ਆਈ ਹਾਂ ਕੋਠੇ 'ਤੇ, ਬੈਠਿਆ ਤਾਂ ਬਿਲਕੁਲ ਵੀ ਨਹੀਂ ਜਾਣਾ ਹੁਣ, ਇੰਨੀ ਗਰਮੀ ਹੋਈ ਪਈ ਹੈ। ਲਓ ਜੀ, ਫਟਾਫਟ ਕੱਪੜੇ ਪਾ ਕੇ ਤੇ ਚੱਲੀਏ ਨੀਚੇ, ਧੁੱਪ ਬਹੁਤ ਜ਼ਿਆਦਾ ਤੇਜ਼ ਹੈ। ਲਓ ਜੀ, ਕੱਪੜੇ ਵੀ ਆਪਾਂ ਸੁੱਕਣੇ ਪਾਤੇ ਆ, ਬਸ ਹੁਣ ਦਸ ਪੰਦਰਾਂ ਮਿੰਟਾਂ ਦੇ ਵਿੱਚ ਹੀ ਸੁੱਕ ਜਾਣੇ ਕੱਪੜੇ। ਇੱਧਰ ਬਹੁਤ ਜ਼ਿਆਦਾ ਤੇਜ਼ ਧੁੱਪ ਪੈ ਰਹੀ ਜਿੱਧਰ ਕੱਪੜੇ ਨੇ। ਆਹ ਵੇਖੋ ਜੀ, ਕੱਪੜੇ ਸੁੱਕ ਵੀ ਗਏ ਨੇ। ਹੁਣ ਮੈਂ ਨਾਲ ਦੀ ਨਾਲ ਨਾ ਤੈਅ ਵੀ ਲਾ ਲਾਂਗੀ ਕੱਪੜਿਆਂ ਨੂੰ।
ਜਿਹੜੇ ਹੁਣ ਪਾਏ ਨੇ ਉਹਨਾਂ ਨੂੰ ਹਾਲੇ ਹੋਰ ਥੋੜ੍ਹਾ ਦਸ ਪੰਦਰਾਂ ਮਿੰਟ ਲੱਗਣਗੇ ਸੁੱਕਣੇ ਪਾਉਣ ਨੂੰ। ਜਿਹੜੇ ਪਹਿਲਾਂ ਦੇ ਪਾਏ ਸੀ ਉਹ ਲਾਤੇ ਨੇ। ਆਹ ਸੋਫੇ ਸੋਫੇ ਦੀ ਚਾਦਰਾਂ ਵਗੈਰਾ ਵੀ ਧੋਤੀਆਂ ਸੀ ਅੱਜ, ਪਰਦੇ ਪੁਰਦੇ ਵੀ ਉਤਾਰਤੇ ਸੀ ਬਾਰੀ ਦੇ, ਕਾਫੀ ਸਾਰੇ ਕੱਪੜੇ ਹੋ ਗਏ ਸੀਗੇ। ਇੱਕ ਕੰਬਲ ਅੱਜ ਧੋਤਾ, ਇੱਕ ਫੇਰ ਧੋਵਾਂਗੀ ਅਗਲੀ ਵਾਰੀ। ਲਓ ਜੀ, ਹੁਣ ਆਪਾਂ ਸੋਫਿਆਂ 'ਤੇ ਚਾਦਰਾਂ ਵਗੈਰਾ ਡਾਹਤੀਆਂ ਨੇ। ਇਹ ਪੁਰਾਣੀ ਚਾਦਰ ਸੀਗੀ ਮੇਰੇ ਕੋਲ, ਉਹੀ ਡਾਹਤੀ ਹੈ ਮੈਂ। ਆਹ ਵਾਲੀ ਚਾਦਰ ਵੀ ਧੋਤੀ ਸੀ, ਇਹਨੂੰ ਵੀ ਮੈਂ ਹੁਣ ਟੰਗਤਾ। ਇੱਥੇ ਧੁੱਪ ਆਉਂਦੀ ਹੈ ਨਾ ਬਰਾਂਡੇ 'ਚ, ਇਸ ਕਰਕੇ ਫਿਰ ਚਾਦਰ ਲਗਾ ਦਈਦੀ ਹੈ। ਅਤੇ ਹੁਣ ਜੀ ਇੱਧਰ ਬਸ ਰੋਟੀ ਬਣਾ ਰਹੀ ਸੀ ਮੈਂ। ਸਾਰਿਆਂ ਨੇ ਰੋਟੀ ਖਾ ਲਈ ਸੀਗੀ ਅਤੇ ਬਸ ਜੀ ਮੇਰੀ ਹੁਣ ਵੀ ਰੋਟੀ ਬਣ ਗਈ ਹੈ। ਇੱਕ ਮੱਕੀ ਦੀ ਤਵੇ 'ਤੇ ਹੈ ਅਤੇ ਨਾਲ ਹੈਗੀ ਆਪਣੇ ਕੋਲ ਚਟਨੀ ਹਰੇ ਲਸਣ ਦੀ ਅਤੇ ਹਰੇ ਪਿਆਜ਼ ਅਤੇ ਧਨੀਏ ਦੀ ਅਤੇ ਗਾਜਰ ਮਟਰ ਦੀ ਸਬਜ਼ੀ ਹੈ। ਆਹ ਦੇਖੋ ਜੀ, ਰੋਟੀ ਕਿੰਨੀ ਵਧੀਆ ਫੁੱਲਦੀ ਪਈ ਹੈ ਮੱਕੀ ਦੀ। ਲਓ ਜੀ, ਹੁਣ ਮੇਰੀ ਮੱਕੀ ਦੀ ਰੋਟੀਆਂ ਦੋਨੋਂ ਬਣ ਕੇ ਤਿਆਰ ਨੇ। ਹੁਣ ਜੀ ਰੋਟੀ ਰੂਟੀ ਖਾ ਕੇ ਮੈਂ ਕੋਠੇ 'ਤੇ ਆਈ ਸੀ ਕੱਪੜੇ ਲਾਉਣ ਵਾਸਤੇ। ਕੰਬਲ ਸੁੱਕਿਆ ਪਿਆ ਸੀ, ਕੰਬਲ ਨੂੰ ਮੈਂ ਵੈਸੇ ਹੀ ਧੁੱਪੇ ਪਾਈ ਰੱਖਿਆ। ਮੈਂ ਕਿਹਾ ਚਲੋ ਵਧੀਆ ਥੋੜ੍ਹੀ ਧੁੱਪੇ ਨਾ ਪਿਆ ਰਹੂਗਾ। ਅਤੇ ਆਹ ਦੇਖੋ ਜੀ, ਮੈਂ ਕੰਬਲ ਉਤਾਰਨ ਲੱਗੀ ਸੀਗੀ ਅਤੇ ਇਹ ਤਾਰ ਟੁੱਟ ਗਈ ਹੈ। ਕੰਬਲ ਤਾਂ ਮੈਂ ਫਟਾਫਟ ਹੱਥ 'ਚ ਫੜ ਲਿਆ ਸੀਗਾ, ਦੋ ਟੋਟੇ ਹੋ ਗਏ ਤਾਰ ਦੇ। ਤਾਰ ਨਾ ਵੈਸੇ ਵੀ ਟੁੱਟਣ ਵਾਲੀ ਸੀਗੀ, ਦੋ ਤਾਰਾਂ ਬੰਨੀਆਂ ਹੋਈਆਂ ਸੀਗੀਆਂ। ਅਤੇ ਹੁਣ ਜੀ ਆਪਾਂ ਸ਼ਾਮ ਨੂੰ ਬਣਾਵਾਂਗੇ ਖਿਚੜੀ। ਕੁਛ ਨਾ ਦਾਲ ਦਾਲ ਪਾਲਕ ਪਈ ਹੋਈ ਸੀ ਛੋਟੀ ਜਿਹੀ ਕੌਲੀ ਦੇ ਵਿੱਚ ਅਤੇ ਆਹ ਕੱਲ੍ਹ ਦੇ ਚੌਲ ਪਏ ਹੋਏ ਸੀ ਬਣੇ ਹੋਏ, ਇਹਦੇ ਨਾਲ ਹੀ ਆਪਾਂ ਖਿਚੜੀ ਤਿਆਰ ਕਰਾਂਗੇ, ਵੇਸਟ ਨਹੀਂ ਕਰਾਂਗੇ ਆਪਾਂ ਕੁਛ ਵੀ। ਪਿਆਜ਼ ਪੂਜ ਕੱਟ ਕੇ ਅਤੇ ਪਾ ਤੇ ਆ ਜੀਰਾ ਜੂਰਾ, ਥੋੜ੍ਹਾ ਜਿਹਾ ਅਦਰਕ ਪਾ ਤਾ ਕੱਦੂਕਸ ਕਰਕੇ। ਲਓ ਜੀ, ਆਪਣੀ ਖਿਚੜੀ ਬਣ ਕੇ ਤਿਆਰ ਹੈ ਇੱਕਦਮ। ਆ ਵਿੱਚ ਮੈਂ ਪਾਲਕ ਵਾਲੀ ਦਾਲ ਵੀ ਵਿੱਚ ਪਾ ਤੀ ਸੀ, ਇੱਕ ਕੌਲੀ ਪਈ ਸੀਗੀ, ਥੋੜ੍ਹੀ ਜਿਹੀ ਮੂੰਗੀ ਮਸਰਾਂ ਦੀ ਦਾਲ ਪਾਈ ਸੀਗੀ।
ਤੇ ਹੁਣ ਜੀ ਆਪਾਂ ਇਹਦੇ 'ਤੇ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਹਰਾ ਧਨੀਆ। ਤੇ ਕੁਛ ਦੁਪਹਿਰ ਦੀ ਸਬਜ਼ੀ ਵੀ ਪਈ ਹੋਈ ਸੀ, ਉਹਦੇ ਨਾਲ ਆਪਾਂ ਫੁਲਕੇ ਖਾ ਲਏ ਆ, ਗਾਜਰ ਮਟਰ ਦੀ ਸਬਜ਼ੀ ਤੇ ਮਟਰ ਪਨੀਰ ਦੀ ਵੀ ਸੀਗੀ। ਤੇ ਥੋੜ੍ਹਾ ਜਿਹਾ ਨਾ ਦੇਸੀ ਘਿਓ ਕੱਢਦੀ ਪਈ ਸੀ ਮੈਂ ਡੱਬੀ ਦੇ ਵਿੱਚੋਂ ਨਾ, ਡੱਬੀ ਖਾਲੀ ਹੋ ਰਹੀ, ਨੀਚੇ ਨੀਚੇ ਜੰਮਿਆ ਹੋਇਆ ਸੀ, ਥੋੜ੍ਹਾ ਥੋੜ੍ਹਾ ਨਿਕਲ ਰਿਹਾ ਸੀ ਚਮਚ ਨਾਲ।